ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਕੱਚੀ ਹਲਦੀ ਤੇ ਅਦਰਕ ਦਾ ਨਾ ਅਚਾਰ ਬਣਾਵਾਂਗੇ। ਤੇ ਕੱਚੀ ਹਲਦੀ ਤੇ ਅਦਰਕ ਨਾ ਗਰਮ ਹੁੰਦੇ ਆ ਤੇ ਸਰਦੀਆਂ ਦੇ ਵਿੱਚ ਹੀ ਪਾਇਆ ਜਾਂਦਾ ਅਚਾਰ ਇਹਦਾ, ਤੇ ਬਹੁਤ ਹੀ ਟੇਸਟੀ ਬਣਦਾ। ਆਹ ਦੇਖੋ ਕੱਚੀ ਹਲਦੀ ਹੈ, ਆਪਾਂ ਇਹਨਾਂ ਨੂੰ ਧੋ ਕੇ ਨਾ ਤੇ ਛਿਲਕਾ ਲਾਹ ਲਿਆ। ਆਹ ਦੇਖੋ ਮੇਰੇ ਹੱਥਾਂ ਤੇ ਨਾ ਕਲਰ ਚੜ੍ਹ ਗਿਆ ਹਲਦੀ ਦਾ। ਤੇ ਆਪਾਂ ਸੌ ਗ੍ਰਾਮ ਹਲਦੀ ਲਈ ਹੈ, ਸੌ ਗ੍ਰਾਮ ਹੀ ਆਪਾਂ ਅਦਰਕ ਲਿਆ, ਤੇ ਚਾਰ ਪੰਜ ਆਪਾਂ ਹਰੀਆਂ ਮਿਰਚਾਂ ਪਾਵਾਂਗੇ ਵਿੱਚ, ਤੇ ਦੋ ਨਿੰਬੂ ਹੈ। ਤੇ ਇਹ ਮੈਂ ਤੁਹਾਨੂੰ ਬਾਅਦ ਚ ਦੱਸੂਗੀ ਵੀ ਨਿੰਬੂ ਆਪਾਂ ਕਾਹਦੇ ਵਾਸਤੇ ਲਏ ਆ। ਤੇ ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਹੁਣ ਨਾ ਆਪਾਂ ਇਹਦੀ ਕਟਿੰਗ ਕਰਾਂਗੇ। ਪੀਸ ਆਪਦੇ ਹਿਸਾਬ ਨਾਲ ਛੋਟੇ ਵੱਡੇ ਜਿੱਡੇ ਜਿੱਡੇ ਕਰਨੇ ਆਪਾਂ ਓਡੇ ਓਡੇ ਕਰ ਸਕਦੇ ਹਾਂ, ਇਸ ਤਰ੍ਹਾਂ ਕਰਕੇ। ਤੇ ਆਪਾਂ ਛੋਟੇ ਵੀ ਕਰ ਸਕਦੇ ਹਾਂ ਤੇ ਵੱਡੇ ਵੀ ਕਰ ਸਕਦੇ ਹਾਂ। ਥੋੜ੍ਹੇ ਜਿਹੇ ਪੀਸ ਨਾ ਪਤਲੇ ਕਰ ਲਿਓ, ਬਾਹਲੇ ਮੋਟੇ ਨਾ ਰੱਖਿਓ। ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਕੇ ਹੀ ਆਪਾਂ ਨਾ ਅਦਰਕ ਦੀ ਵੀ ਕਟਿੰਗ ਕਰ ਦਿਆਂਗੇ। ਪੀਸ ਤਾਂ ਆਪਦੀ ਇੱਛਾ ਹਿਸਾਬ ਨਾਲ ਕਰਨੇ ਆਪਾਂ, ਛੋਟੇ ਵੱਡੇ ਜਿਵੇਂ ਵੀ ਕਰਨੇ ਆ ਉਹ ਆਪਦੀ ਇੱਛਾ ਅਨੁਸਾਰ ਕਰ ਸਕਦੇ ਆ ਆਪਾਂ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨਾਂ ਦੀ ਕਟਿੰਗ ਕਰ ਦਿਆਂਗੇ। ਤੇ ਮਿਰਚਾਂ ਦੇ ਵੀ ਆਪਾਂ ਛੋਟੇ ਪੀਸ ਕਰਾਂਗੇ, ਵੱਡੇ ਨਹੀਂ ਕਰਦੇ। ਆਪਾਂ ਜੀ ਕਟਿੰਗ ਕਰ ਲਈ ਹੈ ਹਲਦੀ ਦੀ ਵੀ ਤੇ ਅਦਰਕ ਦੀ ਵੀ, ਤੇ ਇੱਧਰ ਆਪਾਂ ਮਿਰਚਾਂ ਦੀ ਵੀ ਕਟਿੰਗ ਕਰ ਲਈ। ਮਿਰਚਾਂ ਦੇ ਵੀ ਆਪਾਂ ਛੋਟੇ ਛੋਟੇ ਪੀਸ ਕੀਤੇ ਆ। ਤੇ ਆਹ ਨਿੰਬੂ ਤਾਂ ਮੈਂ ਆਪਾਂ ਬਾਅਦ ਚ ਵਰਤਾਂਗੇ। ਤੇ ਹੁਣ ਆਪਾਂ ਨਾ ਇੱਧਰ ਪੈਨ ਰੱਖ ਲਿਆ, ਇਹਦੇ ਵਿੱਚ ਆਪਾਂ ਨਾ ਦੋ ਚਮਚ ਛੋਟੇ ਆਪਣੇ ਪਾਏ ਆ ਸੌਂਫ ਦੇ, ਇੱਕ ਚਮਚ ਛੋਟਾ ਪਾਇਆ ਆਪਾਂ ਮੇਥੀ ਦਾਣਾ, ਤੇ ਇੱਕ ਚਮਚ ਹੀ ਆਪਾਂ ਪਾਇਆ ਹੈਗਾ ਕਾਲੀਆਂ ਮਿਰਚਾਂ ਦਾ। ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਨਾ ਰੋਸਟ ਕਰ ਲਾਂਗੇ, ਤੇ ਜਿਹੜੀ ਇਹਦੇ ਵਿੱਚ ਨਮੀ ਆਪਾਂ ਉਹ ਹੀ ਕੱਢਣੀ ਹੈ ਬਸ। ਇੱਕ ਮਿੰਟ ਲੱਗੂਗਾ, ਫਿਰ ਇਹਨੂੰ ਠੰਡਾ ਕਰਕੇ ਤੇ ਆਪਾਂ ਨਾ ਮਸਾਲਾ ਗ੍ਰਾਈਂਡ ਕਰ ਲਾਂਗੇ, ਇਹਦਾ ਦਰਦਰਾ ਜਿਹਾ ਮਸਾਲਾ ਪੀਸ ਲਾਂਗੇ। ਆਪਾਂ ਨਾ ਮਸਾਲਾ ਪੀਸ ਲਿਆ, ਦੇਖੋ ਦਰਦਰਾ ਜਿਹਾ। ਤੇ ਹੁਣ ਆਪਾਂ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਹੁਣ ਇੱਧਰ ਆਪਾਂ ਵੱਡਾ ਥੋੜ੍ਹਾ ਭਾਂਡਾ ਲੈ ਲਿਆ, ਨਿੰਬੂ ਸਾਈਡ ਤੇ ਰੱਖਾਂਗੇ ਤੇ ਆਹ ਸਾਰਾ ਸਮਾਨ ਨਾ ਵਿੱਚ ਪਾ ਦਿਆਂਗੇ, ਹਲਦੀ, ਅਦਰਕ ਤੇ ਮਿਰਚ। ਹੁਣ ਨਾ ਆਪਾਂ ਇਹਦੇ ਵਿੱਚ ਸਿਰਕਾ ਪਾਵਾਂਗੇ, ਤੇ ਜੇ ਨਿੰਬੂ ਪਾਉਣੇ ਤਾਂ ਆਪਾਂ ਨਿੰਬੂ ਵੀ ਪਾ ਸਕਦੇ ਹਾਂ, ਤੇ ਨਿੰਬੂ ਦਾ ਜੂਸ ਕੱਢ ਕੇ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਤੇ ਜੇ ਸਿਰਕਾ ਹੈਗਾ ਤਾਂ ਸਿਰਕਾ ਪਾਇਓ, ਸਿਰਕੇ ਨਾਲ ਨਾ ਆਪਣਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਜੇ ਵੀ ਦੋ ਚਾਰ ਦਿਨਾਂ ਵਿੱਚ ਜਾਂ ਦਸ ਦਿਨਾਂ ਵਿੱਚ ਖਾਣਾ ਨਾ, ਫਿਰ ਨਿੰਬੂ ਪਾ ਸਕਦੇ ਹਾਂ ਆਪਾਂ। ਜੇ ਲੰਮੇ ਟਾਈਮ ਵਾਸਤੇ ਰੱਖਣਾ ਤੇ ਫਿਰ ਆਪਾਂ ਨਾ ਸਿਰਕਾ ਪਾਓ ਵਿੱਚ ਇਹਦੇ।
ਸਿਰਕੇ ਨਾਲ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਅੱਧਾ ਕੁ ਚਮਚ ਕਲੌਂਜੀ ਦਾ, ਥੋੜ੍ਹੀ ਜਿਹੀ ਆਪਾਂ ਨਾ ਚਮਚਾ ਕੁ ਪਾਇਆ ਸਰ੍ਹੋਂ ਦੇ ਦਾਣੇ ਪੀਸ ਕੇ ਪਾ ਤੇ ਆ। ਤੇ ਇੱਧਰ ਆਪਣਾ ਮਸਾਲਾ ਜਿਹੜਾ ਆਪਾਂ ਦਰਦਰਾ ਜਿਹਾ ਪੀਸਿਆ, ਇਹ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਨਮਕ। ਨਮਕ ਆਪਾਂ ਨਾ ਸਵਾ ਕੁ ਚਮਚ ਪਾਵਾਂਗੇ। ਤੇ ਇਹਦੇ ਵਿੱਚ ਆਪਣਾ ਹਲਦੀ ਪਾਉਣ ਦੀ ਆਪਾਂ ਨੂੰ ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਹਲਦੀ ਆਪਾਂ ਵਿੱਚ ਪਾ ਰਹੇ ਹਾਂ ਇਹਦੇ ਕੱਚੀ। ਤੇ ਅੱਧਾ ਕੁ ਚਮਚ ਪਾਵਾਂਗੇ ਆਪਾਂ ਆਪਣੀ ਕਲਰ ਵਾਲੀ ਮਿਰਚ ਨਹੀਂ ਹੁੰਦੀ ਕਸ਼ਮੀਰੀ, ਉਹ ਪਾਵਾਂਗੇ ਆਪਾਂ। ਹੁਣ ਆਪਾਂ ਇਹਨੂੰ ਨਾ ਮਿਕਸ ਕਰ ਦਿਆਂਗੇ। ਹੁਣ ਹੁਣ ਆਪਾਂ ਨਾ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਮੈਂ ਨਾ ਠੰਡਾ ਹੀ ਪਾਈ ਜਾਂਦੀ ਹਾਂ, ਆਪਾਂ ਇਹਨੂੰ ਗਰਮ ਕਰਕੇ ਧੂੰਆਂ ਕੱਢ ਕੇ ਤੇ ਠੰਡਾ ਕਰਕੇ ਵੀ ਪਾ ਸਕਦੇ ਹਾਂ। ਤੇ ਮੈਂ ਵੈਸੇ ਹੀ ਪਾਈ ਜਾਂਦੀ ਹਾਂ ਇਹਦੇ ਵਿੱਚ ਅਚਾਰ 'ਚ ਚਾਰ ਪੰਜ ਚਮਚੇ ਹੈਗੇ ਆਪਣੇ ਵੱਡੇ। ਤੇ ਹੁਣ ਆਪਾਂ ਇਹਦੇ ਵਿੱਚ ਇਹਨੂੰ ਮਿਕਸ ਕਰ ਦਿਆਂਗੇ। ਹੁਣ ਜੀ ਆਪਣਾ ਅਚਾਰ ਨਾ ਬਣ ਕੇ ਤਿਆਰ ਹੋ ਗਿਆ ਤੇ ਖਾਣ ਵਾਸਤੇ ਇਹਨੂੰ ਚਾਰ ਤੋਂ ਪੰਜ ਮਿੰਟ, ਚਾਰ ਪੰਜ ਦਿਨ ਲੱਗਣਗੇ। ਫਿਰ ਮਸਾਲੇ ਸਾਰੇ ਹਲਦੀ ਦੇ ਤੇ ਅਦਰਕ ਦੇ ਵਿੱਚ ਮਿਕਸ ਹੋ ਜਾਣਗੇ ਤੇ ਫਿਰ ਆਪਣਾ ਅਚਾਰ ਬਹੁਤ ਹੀ ਹੈਲਦੀ ਤੇ ਟੇਸਟੀ ਬਣ ਜੂਗਾ। ਤੇ ਹੁਣ ਆਪਾਂ ਇੱਧਰ ਲਿਆ ਕੰਚ ਦਾ ਵਰਤਮਾਨ, ਵਰਤਮਾਨ ਕੋਈ ਵੀ ਹੋਵੇ ਉਹਦੇ ਵਿੱਚ ਆਪਾਂ ਅਚਾਰ ਨੂੰ ਪਾ ਸਕਦੇ ਹਾਂ। ਇਸ ਤਰ੍ਹਾਂ ਹੁਣ ਮੈਂ ਇਹਦੇ ਵਿੱਚ ਪਾ ਦੂੰਗੀ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹਲਦੀ ਦੇ ਅਚਾਰ ਦੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।